ਵਾਹਿਗੁਰੂ ਜੀ ਕੀ ਫਤਿਹ। ਦਾਸ ਬਲਜਿੰਦਰ ਸਿੰਘ ਕੰਗ, ਸਾਬਕਾ ਸਰਪੰਚ ਕੰਗ ਵਾਲੇ ਬਿੱਲੇ। ਕੱਲ੍ਹ ਜਿਹੜੀ ਘਟਨਾ ਹੋਈ ਆ, ਥਾਣੇ ਮੂਹਰੇ ਧਰਨਾ ਦਿੱਤਾ ਗਿਆ, ਉਹ ਇਸ ਤਰ੍ਹਾਂ ਹੈ ਕਿ ਪਿਛਲੇ ਦਿਨੀਂ ਆਮ ਇਜਲਾਸ ਪਿੰਡਾਂ ਦੇ ਵਿੱਚ ਕੀਤੇ ਗਏ। ਆਮ ਇਜਲਾਸ ਮਹਿਸਮਪੁਰ ਪਿੰਡ ਵਿੱਚ ਵੀ ਕੀਤਾ ਗਿਆ। ਉਹਦੇ ਵਿੱਚ ਕੁਝ ਅਖੌਤੀ ਨਰੇਗਾ ਵਾਲਿਆਂ ਨੇ ਆ ਕੇ ਸਰਪੰਚ ਸਾਹਿਬ ਨਾਲ ਬਹੁਤ ਵੱਧ ਘੱਟ ਮੰਦਾ ਚੰਗਾ ਬੋਲਿਆ। ਇਹਨਾਂ ਨੇ ਉਹਨਾਂ ਦਾ ਮਿੰਨਤ ਤਰਲਾ ਵੀ ਕੀਤਾ, ਪਰ ਉਹਨਾਂ ਨੇ ਇਹ ਬਜ਼ੁਰਗ ਜਿਹੜੇ ਚੌਥੀ ਵਾਰੀ ਇਸ ਟਾਈਮ ਸਰਪੰਚ ਚੱਲ ਰਹੇ ਨੇ, ਇਹਨਾਂ ਦੀ ਇੱਜ਼ਤ ਦੇ ਖਿਲਾਫ ਤੇ ਸਾਰੀ ਪੰਚਾਇਤ ਦੇ ਖਿਲਾਫ ਬਹੁਤ ਘਟੀਆ ਲਫ਼ਜ਼ ਬੋਲੇ, ਜਿਹੜੇ ਕਿ ਦੱਸਣਯੋਗ ਨਹੀਂ ਹਨ। ਸਰਪੰਚ ਸਾਹਿਬ ਨੇ ਬੀਡੀਓ ਸਾਹਿਬ ਨੂੰ ਦਰਖਾਸਤ ਦਿੱਤੀ, ਉਹਨਾਂ ਨੇ ਪੁਲਿਸ ਮਹਿਕਮੇ ਨੂੰ ਲਿਖਿਆ, ਪੁਲਿਸ ਮਹਿਕਮੇ ਨੇ ਆਪਣੀ ਕਾਰਵਾਈ ਕੀਤੀ। ਉਸ ਕਾਰਵਾਈ ਦੇ ਵਿੱਚ ਪੰਜ ਜਣਿਆਂ ਤੇ ਪਰਚਾ ਹੋਇਆ, ਜਿਨ੍ਹਾਂ ਨੂੰ ਕੱਲ੍ਹ ਪੁਲਿਸ ਨੇ ਅਰੈਸਟ ਕੀਤਾ ਤੇ ਕੁਝ ਲੋਕਾਂ ਨੇ ਆ ਕੇ ਉੱਥੇ ਥਾਣੇ ਮੂਹਰੇ ਧਰਨਾ ਲਾਇਆ ਕਿ ਇਹਨਾਂ ਨਾਲ ਨਜਾਇਜ਼ ਹੋਈ। ਬਿਲਕੁਲ ਨਜਾਇਜ਼ ਨਹੀਂ ਹੋਈ। ਉਹਨਾਂ ਨੇ ਜਿਹੜਾ ਗਲਤ ਸਟੈਪ ਚੁੱਕਿਆ, ਉਹਦਾ ਉਹਨਾਂ ਨੂੰ ਖਮਿਆਜਾ ਭੁਗਤਣਾ ਪਿਆ। ਅੱਗੇ ਤੋਂ ਜੇ ਕੋਈ ਵੀ ਆ ਸਾਡੇ 10 ਸਰਪੰਚ 15 ਬੈਠੇ ਨੇ ਪਿੰਡਾਂ ਦੇ, ਇਕੱਠੇ ਹੋਏ ਨੇ, ਅੱਗੇ ਤੋਂ ਕੋਈ ਵੀ ਆ ਕੇ ਸਰਪੰਚਾਂ ਦੇ ਨਾਲ ਜੇ ਕੋਈ ਨਜਾਇਜ਼ ਦਖਲਅੰਦਾਜ਼ੀ ਕਰੂਗਾ ਤੇ ਅਸੀਂ ਵੱਡਾ ਸੰਘਰਸ਼ ਕਰਾਂਗੇ ਪੰਜਾਬ ਲੈਵਲ ਤੇ, ਸਾਰੇ ਸਰਪੰਚ ਇਕੱਠੇ ਹੋ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਸਰਪੰਚ ਮਹਿਸਮਪੁਰ ਦਲਬੀਰ ਸਿੰਘ, ਸਰਕਾਰ ਦੀਆਂ ਹਦਾਇਤਾਂ ਮੁਤਾਬਕ ਆਮ ਇਜਲਾਸ ਦਾ ਸਾਨੂੰ ਬੀਡੀਓ ਸਾਹਿਬ ਨੇ ਕਿਹਾ ਵੀ ਹਰ ਪਿੰਡ 'ਚ ਆਮ ਇਜਲਾਸ ਹੋਣਾ ਚਾਹੀਦਾ। ਅਸੀਂ 22 ਤਰੀਕ ਨੂੰ ਮਤਾ ਪਾਇਆ, 22/3 ਨੂੰ, 29/3 ਨੂੰ ਇਜਲਾਸ ਕੀਤਾ, 2 ਵਜੇ ਬਾਅਦ ਦੁਪਹਿਰ। ਸੈਕਟਰੀ ਸਾਹਿਬ ਆਏ, ਬਾਕੀ ਪਿੰਡ ਦੇ ਲੋਕ ਹੋਰ ਇਕੱਠੇ ਹੋਏ, ਉੱਥੇ ਗੱਲਾਂ ਬਾਤਾਂ ਚੱਲੀਆਂ, ਸਾਰਾ ਕੁਝ ਹੋ ਕੇ ਤੇ ਕੁਝ ਪੰਜ ਛੇ ਜਣੇ ਆਏ, ਜਿਹ 'ਚ ਕੋਈ ਜਨਾਨੀਆਂ ਸੀ, ਕੋਈ ਬੰਦੇ ਸੀ। ਉਹਨਾਂ ਨੇ ਆਉਂਦਿਆਂ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ। ਰੌਲਾ ਪਾ ਕੇ ਤੇ ਇੱਥੋਂ ਤੱਕ ਕੀਤਾ ਵੀ ਸਾਡੀ ਪੰਚਾਇਤ ਨੂੰ ਵੀ ਗਾਲਾਂ ਤੇ ਮੈਨੂੰ ਆਪ ਜੋ ਬਹੁਤ ਜ਼ਿਆਦਾ ਹੀ ਮੰਦਾ ਬੋਲੇ, ਜਿਹੜਾ ਕਿ ਬਰਦਾਸ਼ਤ ਨਹੀਂ ਹੋ ਸਕਦਾ। ਫਿਰ ਅਸੀਂ ਬਥੇਰਾ ਉਹਨਾਂ ਰੋਕਿਆ, ਨਹੀਂ ਰੁਕੇ। ਸੋ ਅਸੀਂ ਜਿਹੜਾ ਹੁਣ ਦੱਸ ਨਹੀਂ ਸਕਦੇ ਜਿਹੜੀਆਂ ਗੱਲਾਂ ਉਹਨਾਂ ਨੇ ਕੀਤੀਆਂ। ਫਿਰ ਅਸੀਂ ਮਤਲਬ ਦਰਖਾਸਤ ਦੇ ਦਿੱਤੀ ਆਪਣੇ ਐਸਐਚਓ ਸਾਹਿਬ ਨੂੰ। ਉਹ ਕਾਰਵਾਈ ਕਰਦੇ ਆ ਇਹਨਾਂ ਤੇ ਫਿਰ ਜਿਹੜੇ ਨਿਕਲੇ ਮਤਲਬ ਮੁਲਜ਼ਮ, ਇਹਨਾਂ ਦੇ ਪਰਚਾ ਕਰ ਹੋ ਗਿਆ। ਪਰਚੇ ਤੇ ਕੱਲ੍ਹ ਅਰੈਸਟ ਪਾਈ ਆ ਤੇ ਕੁਝ ਬੰਦਿਆਂ ਨੇ ਜਿਹੜੇ ਵਿਹਲੇ ਫਿਰਤੂ ਤੋਂ ਉਹਨਾਂ ਨੇ ਆ ਕੇ ਤੇ ਉੱਥੇ ਥਾਣੇ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ। ਉਹ ਰੌਲਾ ਪਾ ਕੇ ਅੱਜ ਕਹਿੰਦੇ ਤੁਹਾਡੇ ਪਿੰਡ 'ਚ ਵੀ ਅਸੀਂ ਸਿਆਪੇ ਕਰਦੇ ਆ, ਉਹ ਕਰਦੇ, ਜਿਹੜਾ ਕਿ ਬਿਲਕੁਲ ਨਜਾਇਜ਼ ਆ। ਅਸੀਂ ਅੱਜ 10, 15, 15 ਸਰਪੰਚ ਇਕੱਠੇ ਆ। ਜੇ ਸਰਪੰਚਾਂ ਦਾ ਇਹ ਹਾਲ ਹੋਇਆ ਤੇ ਆਮ ਲੋਕ ਕੀ ਕਰਨਗੇ?
ਇਸ ਕਰਕੇ ਮੈਂ ਬੇਨਤੀ ਕਰਦਾ ਸਰਕਾਰ ਨੂੰ ਵੀ ਇਹਦਾ ਬੰਦੋਬਸਤ ਕੀਤਾ ਜਾਵੇ। ਜੇ ਸਰਪੰਚਾਂ ਕੋਲ ਕੰਮ ਕਰਾਉਣੇ ਆ ਤੇ ਉਹਨਾਂ ਦਾ ਇੱਜ਼ਤ ਤੇ ਮਾਣ ਕੀਤਾ ਜਾਵੇ। ਜੇ ਨਾ ਇਹ ਰੁਕੇ ਬੰਦੇ ਤੇ ਅਸੀਂ ਭਾਵੇਂ ਸਾਨੂੰ ਸਾਰੇ ਪੰਜਾਬ ਦੇ ਵਿੱਚ ਸਰਪੰਚਾਂ ਦਾ ਕਰਨਾ ਪਏ, ਇਕੱਠ ਕਰਕੇ ਅਸੀਂ ਵੀ ਆਪਣਾ ਕੋਈ ਸੰਘਰਸ਼ ਕਰਾਂਗੇ।
ਅੱਛਾ, ਇੱਕ ਹੋਰ ਸੀਗਾ ਕਿ ਪੇਂਡੂ ਕਿਸਾਨ ਯੂਨੀਅਨ ਵੱਲੋਂ ਇਹ ਆਰੋਪ ਲਾਇਆ ਜਾਂਦਾ ਹੈ, ਕੱਲ੍ਹ ਉਹਨਾਂ ਨੇ ਉੱਥੇ ਧਰਨਾ ਪ੍ਰਦਰਸ਼ਨ ਵੀ ਕੀਤਾ ਬੰਦੇ ਲੈ ਕੇ ਕਿ ਮੇਟ ਹੈ ਕੋਈ, ਉਹਦੇ ਤੇ ਜਿਹੜੀ ਹੈਗੀ ਕਾਰਵਾਈ ਕਰਵਾਈ ਗਈ ਹੈ, ਕਿ ਉਹ ਮੌਜੂਦਾ ਮੇਟ ਆ ਜਿਹਦਾ ਨਾਂ ਲੈ ਰਹੇ?
ਮੈਂ ਪਿੱਛੇ 5 ਸਾਲ ਵੀ ਟਰਨ ਸਰਪੰਚ ਰਿਹਾ, ਫਿਰ ਗਾਂਹ ਫਿਰ ਮੈਂ ਸਰਪੰਚ ਬਣ ਗਿਆ। ਇਹ ਨਾ ਪਿੱਛੇ ਮੈਂਬਰ ਮੇਟ ਸੀ ਤੇ ਨਾ ਹੁਣ ਮੈਂ। ਜਿਹੜੀ ਸਾਡੇ ਕਾਗਜ਼ਾਂ 'ਚ ਹਰਵਿੰਦਰ ਕੁੜੀ ਆ ਜਿਹੜੀ, ਉਹ ਮੇਟ ਹੈ, ਜਿਹਨੂੰ ਪੰਚਾਇਤ ਨੇ ਮਤਾ ਪਾ ਕੇ ਸਾਰਾ ਕੁਝ ਕਰਕੇ ਬੀਡੀਓ ਸਾਹਿਬ ਦੇ ਕੇ ਸਾਰਾ, ਤੇ ਇਹਨੂੰ ਮੇਟ ਇਹ ਆ। ਉਹ ਤਾਂ ਮੇਟ ਹੀ ਹੈ ਨਹੀਂ। ਅੱਗੇ ਕੰਮ ਜ਼ਰੂਰ ਕਰਦੇ ਸੀ ਨਰੇਗਾ 'ਚ, ਉਹ ਵੀ ਪਿੰਡ 'ਚ ਕੰਮ ਨਹੀਂ ਸੀ ਕਰਦੀ, ਉਹ ਬਾਹਰ ਜਾਂਦੇ ਸੀ, ਬਾਹਰ ਦੇ ਸਰਪੰਚ ਨਾਲ ਸਰਪੰਚ ਕਰਕੇ ਤੇ ਉਹਨਾਂ ਕੋਲੋਂ ਕੰਮ ਲੈਂਦੀ ਸੀ, ਜਿਹੜੀ ਕਿ ਅੱਜ ਤੱਕ ਮੇਰੇ 6 ਸਾਲ ਹੋ ਚਲੇ, 6 ਸਾਲ ਤੋਂ 5.5, 5.75 ਸਾਲ ਹੋ ਗਏ, ਨਾ ਉਹ ਮੇਟ ਹੈਗੀ ਆ ਤੇ ਨਾ ਅਸੀਂ ਉਹਨੂੰ ਮੇਟ ਮੰਨਦੇ ਹਾਂ।
ਜਿਹੜੀ ਇਹ ਕਾਰਵਾਈ ਕਾਨੂੰਨੀ ਕਰਵਾਈ ਗਈ ਹੈ, ਇਹ ਪੰਚਾਇਤ ਐਕਟ ਦੇ ਅਧੀਨ ਹੋਈ ਆ ਜਾਂ ਇਹਦੇ ਵਿੱਚ ਕੋਈ ਰਾਜਨੀਤਿਕ ਦਖਲਅੰਦਾਜ਼ੀ?
ਇਹਦੇ 'ਚ ਕੋਈ ਰਾਜਨੀਤਿਕ ਨਹੀਂ। ਜਿਸ ਵੇਲੇ ਇੱਥੇ ਅਸੀਂ ਜਦੋਂ ਇਜਲਾਸ ਕੀਤਾ, ਇਜਲਾਸ 'ਚ ਇਹਨਾਂ ਨੇ ਬੰਦਾ ਚੰਗਾ ਬੋਲਿਆ, ਸੈਕਟਰੀ ਵੀ ਸੀ, ਪੰਚਾਇਤ ਘਰ ਅਸੀਂ ਕਰਦੇ, ਕੋਈ ਘਰ ਦੀ ਕਰਦੇ ਸੀ, ਜਿਹੜਾ ਕਿ ਸਾਡਾ ਇੱਕ ਮਾਹੌਲ ਇਹਨਾਂ ਨੇ ਖਰਾਬ ਕੀਤਾ। ਉਹਦੇ ਮੁਤਾਬਕ ਅਸੀਂ ਲਿਖ ਕੇ ਬੀਡੀਓ ਸਾਹਿਬ ਨੂੰ ਦਿੱਤਾ। ਬੀਡੀਓ ਸਾਹਿਬ ਨੇ ਲਿਖਿਆ ਵੀ ਪੁਲਿਸ ਨੂੰ ਵੀ ਜਿਹੜੀ ਕਾਨੂੰਨੀ ਕਾਰਵਾਈ ਬਣਦੀ ਆ ਉਹ ਕੀਤੀ ਜਾਵੇ। ਪੁਲਿਸ ਨੇ ਕਾਨੂੰਨੀ ਕਾਰਵਾਈ ਕੀਤੀ ਆ, ਹੋਰ ਕੋਈ ਨਜਾਇਜ਼ ਜਾਂ ਕੋਈ ਸਿਆਸੀ ਦਖਲ ਬਿਲਕੁਲ ਨਹੀਂ।
ਬਹੁਤ ਬਹੁਤ ਧੰਨਵਾਦ ਜੀ।